ਭਾਰਤ ਸਰਕਾਰ ਨੇ ਅਮਰੀਕਾ ਸਰਕਾਰ ਨਾਲ ਇੱਕ ਡੇਅਰੀ ਫਾਰਮ ਨੂੰ ਲੈ ਕੇ ਵਪਾਰਕ ਸਮਝੌਤਾ ਕਰਨ ਦਾ ਵਿਚਾਰ ਬਣਾਇਆ। ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਵਿੱਚ ਕਿ ਇਹ ਹੈ ਕੀ। SBI ਦੀ ਇੱਕ ਰਿਪੋਰਟ ਦੇ ਮੁਤਾਬਕ 8 ਕਰੋੜ ਲੋਕ ਇਸ ਦੇ ਨਾਲ ਸਿੱਧੇ ਤੌਰ ਤੇ ਪ੍ਰਭਾਵਿਤ ਹੋਣਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਵੀ ਇਹ ਭਾਰਤ ਦੇ ਕਿਸਾਨਾਂ ਲਈ ਇਹਦਾ ਫਾਇਦਾ ਕਿ ਜਾਂ ਨੁਕਸਾਨ ਆ, ਜਾਂ ਫਿਰ ਇੱਕ ਹੋਰ ਕਿਸਾਨੀ ਅੰਦੋਲਨ ਇਹਦੇ ਨਾਲ ਸ਼ੁਰੂ ਹੋਊਗਾ। ਇਸ ਤੋਂ ਪਹਿਲਾਂ ਜੇ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਫੋਲੋ ਕਰ ਲਓ, Instagram ਤੇ ਦੇਖ ਰਹੇ ਹੋ ਤਾਂ ਅਕਾਊਂਟ ਫੋਲੋ ਕਰ ਲਓ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। SBI ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਸ ਵਿੱਚ ਉਹਨੇ ਸਿੱਧੀ ਚੇਤਾਵਨੀ ਭਾਰਤ ਦੇ ਡੇਅਰੀ ਫਾਰਮਰਾਂ ਨੂੰ ਦਿੱਤੀ ਹੈ ਕਿ ਉਹਨਾਂ ਦੇ ਲਈ ਇੱਕ ਬਹੁਤ ਖਤਰਾ ਬਣਿਆ ਹੋਇਆ ਹੈ। ਜੇ ਭਾਰਤ ਅਤੇ ਅਮਰੀਕਾ ਦੇ ਵਿੱਚ ਇਹ ਵਪਾਰ ਖੁੱਲ੍ਹ ਜਾਂਦਾ ਹੈ ਤਾਂ ਅਮਰੀਕਾ ਦੇ ਦੁੱਧ ਤੋਂ ਬਣੇ ਪ੍ਰੋਡਕਟ ਇੰਡੀਆ ਦੀ ਮਾਰਕੀਟ ਵਿੱਚ ਸਿੱਧੇ ਤੌਰ 'ਤੇ ਉਹਨਾਂ ਦੀ ਸੇਲ ਹੋਵੇਗੀ। ਇਸ ਦੇ ਨਾਲ ਭਾਰਤ ਦੇ ਦੁੱਧ ਦੀ ਕੀਮਤ ਵਿੱਚ 15% ਤੱਕ ਦੀ ਕਮੀ ਆ ਸਕਦੀ ਹੈ। ਇਸ ਸਮਝੌਤੇ ਦਾ ਸਿੱਧਾ ਅਸਰ ਦੋ ਤਿੰਨ ਪਸ਼ੂ ਰੱਖਣ ਵਾਲਿਆਂ ਜਾਂ ਮੱਝਾਂ ਜਾਂ ਗਾਵਾਂ ਰੱਖਣ ਵਾਲਿਆਂ 'ਤੇ ਪਵੇਗਾ। ਜਿਹੜੇ ਪਰਿਵਾਰ ਸਾਲ ਭਰ ਦੀ ਆਮਦਨ ਲਈ ਦੋ ਤਿੰਨ ਪਸ਼ੂਆਂ 'ਤੇ ਨਿਰਭਰ ਹਨ, ਉਹਨਾਂ ਦਾ ਰੁਜ਼ਗਾਰ ਦਾ ਸਾਧਨ ਖਤਮ ਹੋ ਸਕਦਾ ਹੈ। ਜੇ ਭਾਰਤ ਅਮਰੀਕਾ ਨੂੰ ਵਪਾਰ ਦੀ ਮਨਜ਼ੂਰੀ ਦੇ ਦਿੰਦਾ ਹੈ ਤਾਂ ਇਸ ਦੇ ਆਮ ਕਿਸਾਨਾਂ ਨੂੰ ਕੀ ਨੁਕਸਾਨ ਹੋਣਗੇ, ਇਸ 'ਤੇ ਗੱਲ ਕਰਦੇ ਹਾਂ। ਅਮਰੀਕਾ ਦੇ ਵਿੱਚ ਜਿਹੜੇ ਡੇਅਰੀ ਫਾਰਮ ਹਨ, ਉਹ ਬਹੁਤ ਵੱਡੇ ਹਨ ਅਤੇ ਸਰਕਾਰ ਦੀ ਸਬਸਿਡੀਆਂ ਦੇ ਰੂਪ ਵਿੱਚ ਬਹੁਤ ਸਹਿਯੋਗ ਦਿੰਦੀ ਹੈ ਕਿਸਾਨਾਂ ਨੂੰ। ਉਹਦੇ ਉਲਟ ਜੇ ਇੰਡੀਆ ਵਿੱਚ ਦੇਖਿਆ ਜਾਵੇ ਤਾਂ ਡੇਅਰੀ ਫਾਰਮ ਛੋਟੇ ਹਨ, ਸਰਕਾਰ ਵੱਲੋਂ ਵੀ ਬਹੁਤ ਘੱਟ ਸਬਸਿਡੀ ਮਿਲਦੀ ਹੈ। ਅਮਰੀਕਾ ਦੇ ਵਿੱਚ ਫਾਰਮ ਵੱਡੇ ਹੋਣ ਕਰਕੇ ਦੁੱਧ ਦੀ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਹੈ, ਜਦ ਕਿ ਇੰਡੀਆ ਦੇ ਵਿੱਚ ਅਮਰੀਕਾ ਦੇ ਮੁਕਾਬਲੇ ਪ੍ਰੋਡਕਸ਼ਨ ਬਹੁਤ ਘੱਟ ਹੈ। ਫਾਰਮ ਵੱਡੇ ਹੋਣ ਕਰਕੇ ਅਤੇ ਪ੍ਰੋਡਕਸ਼ਨ ਜ਼ਿਆਦਾ ਹੋਣ ਕਰਕੇ ਕੋਸਟ ਆਫ ਮਿਲਕ, ਮਤਲਬ 1 ਲੀਟਰ ਦੁੱਧ ਪੈਦਾ ਕਰਨ ਦੀ ਕੀਮਤ ਅਮਰੀਕਾ ਦੇ ਵਿੱਚ ਬਹੁਤ ਘੱਟ ਹੈ ਅਤੇ ਇੰਡੀਆ ਦੇ ਵਿੱਚ ਅਮਰੀਕਾ ਨਾਲੋਂ ਜ਼ਿਆਦਾ ਹੈ। ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਹੋਣ ਕਰਕੇ ਅਮਰੀਕਾ ਘੱਟ ਰੇਟਾਂ ਵਿੱਚ ਇੰਡੀਆ ਵਿੱਚ ਦੁੱਧ ਭੇਜੇਗਾ। ਇਸ ਕਰਕੇ ਆਮ ਕਿਸਾਨ ਸਸਤੇ ਦੁੱਧ ਦਾ ਮੁਕਾਬਲਾ ਨਹੀਂ ਕਰ ਸਕੂਗਾ। ਭਾਰਤ ਅਤੇ ਅਮਰੀਕਾ ਦੇ ਵਿੱਚ ਇਹ ਸਮਝੌਤਾ ਹੋ ਸਕਦਾ ਹੈ ਤਾਂ ਇੱਕ ਹੋਰ ਕਿਸਾਨ ਅੰਦੋਲਨ ਹੋਣ ਦੀ ਚਿੰਤਾ ਪ੍ਰਗਟਾਈ ਜਾ ਸਕਦੀ ਹੈ, ਕਿਉਂਕਿ ਕਿਸਾਨ ਇਸ ਦਾ ਵਿਰੋਧ ਕਰਨਗੇ। ਭਾਰਤ ਦੀ ਇਕੋਨਮੀ ਲਈ ਵੀ ਇਹ ਇੱਕ ਬਹੁਤ ਵੱਡਾ ਖਤਰਾ ਹੈ, ਕਿਉਂਕਿ ਪਿੰਡਾਂ ਵਿੱਚ ਛੋਟੇ ਪਰਿਵਾਰ ਹਨ, ਉਹ ਦੋ ਤਿੰਨ ਪਸ਼ੂ ਰੱਖ ਕੇ ਆਪਣਾ ਗੁਜ਼ਾਰਾ ਕਰਦੇ ਹਨ। ਖਾਸ ਤੌਰ 'ਤੇ ਔਰਤਾਂ ਇਸ ਕੰਮ ਵਿੱਚ ਬਹੁਤ ਵੱਡੇ ਪੱਧਰ 'ਤੇ ਸ਼ਾਮਲ ਹਨ। ਸਾਡੀ ਇਹ ਸਿਫਾਰਿਸ਼ ਹੈ ਕਿ ਇਹ ਵਪਾਰ ਨਹੀਂ ਹੋਣਾ ਚਾਹੀਦਾ। ਗਵਰਨਮੈਂਟ ਨੂੰ ਚਾਹੀਦਾ ਹੈ ਕਿ ਇੰਡੀਆ ਦੇ ਡੇਅਰੀ ਫਾਰਮ ਦੀ ਸਪੋਰਟ ਕਰੇ, ਛੋਟੇ ਕਿਸਾਨਾਂ ਨੂੰ ਸਬਸਿਡੀ ਦੇਵੇ ਅਤੇ ਦੁੱਧ ਤੋਂ ਪ੍ਰੋਡਕਟ ਬਣਾ ਕੇ ਬਾਹਰਲੀਆਂ ਕੰਟਰੀਆਂ ਵਿੱਚ ਸੇਲ ਕਰੇ। ਧੰਨਵਾਦ।